ਦੇਖੋ ਜੀ, shiv kumar batalvi ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਇੱਕ ਕੋਹੀਨੂਰ ਹੀਰਾ ਸੀਗੇ ਪੋਇਟਰੀ ਦੇ ਵਿੱਚ, ਔਰ ਉਹਨਾਂ ਨੇ ਪੰਜਾਬ ਨੂੰ ਇੱਕ ਉਹ ਦੇਣ ਦਿੱਤੀ ਪੰਜਾਬੀ ਸਾਹਿਤ ਨੂੰ ਕਿ ਉਹ ਅਸੀਂ ਭੁਲਾ ਨਹੀਂ ਸਕਦੇ। ਅਸੀਂ ਸਾਰੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੀਆਂ ਅੱਜ ਉਹਨਾਂ ਨੂੰ ਬੈਠੇ ਹਾਂ, ਉਹਨਾਂ ਦੀ ਬਰਸੀ 'ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਅਸੀਂ ਇਹੀ ਕਹਾਂਗੇ ਕਿ ਬਟਾਲਵੀ ਸਾਹਿਬ ਜਿਹੜੇ ਸੀਗੇ ਇੱਕ ਅੱਛੇ ਪਰਿਵਾਰ ਦੇ ਤੌਰ 'ਤੇ ਜੇ ਦੇਖਿਆ ਜਾਏ ਤਾਂ ਇੱਕ ਅੱਛੇ ਮਤਲਬ ਬਜ਼ੁਰਗ ਸੀਗੇ, ਬੱਚਿਆਂ ਨਾਲ ਪਿਆਰ ਕਰਨ ਵਾਲੇ।
ਅੱਜ 6 ਮਈ ਨੂੰ ਆਪਾਂ shiv kumar batalvi ਦੇ ਘਰ ਦੇ ਵਿੱਚ ਆਏ ਹਾਂ, ਜਿੱਥੇ ਉਹਨਾਂ ਦੀ ਅੱਜ ਬਰਸੀ ਹੈ ਔਰ ਬਰਸੀ ਦੇ ਵਿੱਚ ਜਿਹੜਾ ਪਰਿਵਾਰ ਨੇ ਜਿਹੜੀ ਉਹਨਾਂ ਦੀ ਬਰਸੀ ਆ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲ ਵੀ ਕਰਦੇ ਆਪਾਂ ਅਤੇ ਕੁਛ ਉਹਨਾਂ ਦੀਆਂ ਜਿਹੜੀਆਂ ਯਾਦਾਂ ਵਾ ਉਹਦੇ ਨਾਲ ਆਪ ਗੱਲ ਵੀ ਕਰਦੇ ਵੀ ਕਿੱਦਾਂ ਦਾ ਉਹਨਾਂ ਦਾ ਯਾਦਾਂ ਸੀ ਔਰ ਗੱਲ ਵੀ ਕਰਦੇ ਹਾਂ, ਉਹਨਾਂ ਦੇ ਭਤੀਜੇ ਆ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਰਜੀਵ ਬਟਾਲਵੀ ਹੈ।
ਰਜੀਵ ਜੀ, ਸ਼ਿਵ ਕੁਮਾਰ ਦੇ ਕੁਛ ਯਾਦਾਂ ਸਾਡੇ ਚੈਨਲ ਨਾਲ ਸਾਂਝੀਆਂ ਕਰ ਲਓ।
ਦੇਖੋ ਜੀ, shiv kumar batalvi ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਇੱਕ ਕੋਹੀਨੂਰ ਹੀਰਾ ਸੀਗੇ ਪੋਇਟਰੀ ਦੇ ਵਿੱਚ, ਔਰ ਉਹਨਾਂ ਨੇ ਪੰਜਾਬ ਨੂੰ ਇੱਕ ਉਹ ਦੇਣ ਦਿੱਤੀ ਪੰਜਾਬੀ ਸਾਹਿਤ ਨੂੰ ਕਿ ਉਹ ਅਸੀਂ ਭੁਲਾ ਨਹੀਂ ਸਕਦੇ। ਅਸੀਂ ਸਾਰੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੀਆਂ ਅੱਜ ਉਹਨਾਂ ਨੂੰ ਬੈਠੇ ਹਾਂ, ਉਹਨਾਂ ਦੀ ਬਰਸੀ 'ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਔਰ ਅਸੀਂ ਇਹੀ ਕਹਾਂਗੇ ਕਿ ਬਟਾਲਵੀ ਸਾਹਿਬ ਜਿਹੜੇ ਸੀਗੇ ਇੱਕ ਅੱਛੇ ਪਰਿਵਾਰ ਦੇ ਤੌਰ 'ਤੇ ਜੇ ਦੇਖਿਆ ਜਾਏ ਤਾਂ ਇੱਕ ਅੱਛੇ ਮਤਲਬ ਬਜ਼ੁਰਗ ਸੀਗੇ, ਬੱਚਿਆਂ ਨਾਲ ਪਿਆਰ ਕਰਨ ਵਾਲੇ, ਔਰ ਆਪਣੇ ਪਰਿਵਾਰ, ਆਪਣੇ ਭੈਣਾਂ ਭਰਾਵਾਂ ਨਾਲ ਔਰ ਆਪਣੇ ਮਦਰ ਨਾਲ, ਮਾਂ ਨਾਲ ਇੱਕ ਬਹੁਤ ਹੀ ਜ਼ਿਆਦਾ ਗਹਿਰਾ ਰਿਸ਼ਤਾ ਸੀ ਉਹਨਾਂ ਦਾ। ਔਰ ਬਾਕੀ ਜੇ ਸਾਹਿਤ ਨਾਲ ਵੇਖਿਆ ਜਾਏ ਉਹਨਾਂ ਦਾ ਰਿਸ਼ਤਾ, ਤਾਂ ਉਹ ਤੁਹਾਨੂੰ ਪਤਾ ਹੀ ਹੈ ਕਿ ਬਟਾਲਵੀ ਸਾਹਿਬ ਨੇ ਆਪਣੀ ਸ਼ਾਇਰੀ ਨੂੰ ਜਨੂੰਨ ਦੀ ਹੱਦ ਤੱਕ ਪਿਆਰ ਕੀਤਾ ਔਰ ਜੋ ਵੀ ਲਿਖਿਆ ਰੂਹ ਤੋਂ ਹੀ ਲਿਖਿਆ।
ਇੱਕ ਬਟਾਲੇ ਦਾ ਨਾਮ ਰੋਸ਼ਨ ਕੀਤਾ ਸ਼ਾਇਰੀ ਦੇ ਵਿੱਚ, ਜਿਹੜਾ ਪੂਰੇ ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਸ਼ਿਵ ਕੁਮਾਰ ਨੇ ਨਾਮ ਰੋਸ਼ਨ ਬਟਾਲੇ ਦਾ ਕੀਤਾ, ਪਰ ਜਿਹੜੇ ਆਪ ਉਹ ਆਪ ਕਿਤੇ ਨਾ ਕਿਤੇ
ਜਦੋਂ ਇੱਕ ਤਾਂ ਮੀਡੀਆ ਨਹੀਂ ਸੀਗਾ ਔਰ ਉਹਨਾਂ ਨੂੰ ਉਨੀ ਜ਼ਿਆਦਾ ਉਸ ਟਾਈਮ 'ਤੇ ਇੰਪੋਰਟੈਂਸ ਨਹੀਂ ਮਿਲੀ ਜਿਹਦੇ ਕਿ ਉਹ ਹੱਕਦਾਰ ਸੀਗੇ। ਦੂਸਰਾ, ਪਰਿਵਾਰਕ ਤੌਰ 'ਤੇ ਵੀ ਇਸ ਪਰਿਵਾਰ 'ਚ ਕੋਈ ਸ਼ਾਇਰ ਨਹੀਂ ਸੀ ਉਹਨਾਂ ਤੋਂ ਪਹਿਲੇ ਵੀ ਅਤੇ ਉਹਨਾਂ ਤੋਂ ਬਾਅਦ ਵੀ ਨਹੀਂ ਹੋਇਆ। ਔਰ ਉਦੋਂ ਵੀ ਉਹਨਾਂ ਨੂੰ ਪਰਿਵਾਰਕ ਤੌਰ 'ਤੇ ਵੀ ਦੇਖਿਆ ਜਾਏ ਤਾਂ ਫੈਮਿਲੀ ਇੰਨਾ ਪਸੰਦ ਨਹੀਂ ਕਰਦੇ। ਸਾਡੇ ਜਿਸ ਤਰ੍ਹਾਂ ਦਾਦਾ ਜੀ ਵਗੈਰਾ ਹੈ, ਉਹਨਾਂ ਨੂੰ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਉਹ ਕਹਿੰਦੇ ਕਿ ਇਹ ਕੋਈ ਅੱਛਾ ਕੰਮ ਨਹੀਂ ਹੈ, ਕਿ ਸ਼ਾਇਰੀ ਕੀ ਹੋਈ, ਸ਼ਾਇਰੀ ਨਾਲ ਥੋੜ੍ਹੀ ਬੰਦੇ ਦੀ ਲਾਈਫ ਚੱਲਦੀ ਆ, ਇਹ ਤਾਂ ਇੱਕ ਬੰਦੇ ਦਾ ਸ਼ੌਕ ਹੋ ਸਕਦਾ, ਇਹਦੇ ਨਾਲ ਲਾਈਫ ਨਹੀਂ ਚੱਲਦੀ। ਲੇਕਿਨ ਉਹਨਾਂ ਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਇਹਨਾਂ ਦੇ ਲਿਖੇ ਹੋਏ ਸ਼ਬਦ ਨੇ ਜਾਂ ਇਹਨਾਂ ਦੀ ਲਿਖੀ ਹੋਈ ਪੋਇਟਰੀ ਜਿਹੜੀ ਹੈ, ਉਹਦੀ ਬਦੌਲਤ ਇਹਨਾਂ ਨੂੰ ਰੱਬ ਵਾਂਗੂ ਪੂਜਿਆ ਜਾਏਗਾ ਪੰਜਾਬੀ ਸਾਹਿਤ 'ਚ। ਇਹ ਉਹਨਾਂ ਨੂੰ ਉਸ ਟਾਈਮ 'ਤੇ ਕਿਸੇ ਨੂੰ ਵੀ ਸਮਝ ਨਹੀਂ ਆਈ।
ਦੇਖਿਆ ਜਾਏ ਤਾਂ ਉਹਨਾਂ ਨੇ ਆਪਣੀ ਸ਼ਾਇਰੀ ਦੇ ਵਿੱਚ ਹੀ ਕੋਈ ਦੁੱਖ ਵੀ ਦੱਸ ਦਿੱਤਾ, ਕਿਸੇ ਦਾ ਹਾਲਾਤ ਵੀ ਦੱਸ ਦਿੱਤੇ, ਬੇਟੀਆਂ ਦੇ ਹਾਲਾਤ ਵੀ ਦੱਸ ਦਿੱਤੇ, ਕਿਉਂਕਿ
ਬਿਲਕੁਲ, ਉਹਨਾਂ ਨੇ ਹਰ ਕੰਸੈਪਟ 'ਤੇ ਲਿਖਿਆ। ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਉਹਨਾਂ ਨੇ ਜਿਸ ਤਰ੍ਹਾਂ ਫੈਮਿਲੀ ਪਲੈਨਿੰਗ 'ਤੇ ਲਿਖਿਆ, ਬੜੀ ਵਾਰੀ ਅਸੀਂ ਪੜ੍ਹਨੇ ਹਾਂ, ਰੁੱਖਾਂ 'ਤੇ ਵੀ ਲਿਖਿਆ, ਆਪਣੇ ਦੇਸ਼ ਦੇ ਜਵਾਨਾਂ 'ਤੇ ਵੀ ਲਿਖਿਆ, ਆਪਣੇ ਬਿਰਹਾ ਦਾ ਸੁਲਤਾਨ ਤੇ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਲਿਖਿਆ, ਰੋਮਾਂਟਿਕ ਵੀ ਉਹਨਾਂ ਨੇ ਲਿਖਿਆ। ਔਰ ਸ਼ਾਇਦ ਹੀ ਕੋਈ ਐਸਾ ਮਤਲਬ ਕੋਈ ਐਸਾ ਕੰਸੈਪਟ ਹੋਏ ਜਿਹਦੇ 'ਤੇ ਉਹਨਾਂ ਨੇ ਨਾ ਲਿਖਿਆ ਹੋਏ। ਅਗਰ ਅਸੀਂ ਉਹਨਾਂ ਦੀ ਸਾਰੀ ਪੋਇਟਰੀ ਨੂੰ ਪੜ੍ਹੀਏ ਤਾਂ ਸਾਨੂੰ ਪਤਾ ਲੱਗਦਾ ਕਿ ਉਹਨਾਂ ਨੇ ਕਿਸੇ ਵੀ ਕੰਸੈਪਟ ਨੂੰ ਮਿਸ ਨਹੀਂ ਕੀਤਾ, ਹਰ ਇੱਕ ਚੀਜ਼ ਦੇ ਉੱਤੇ ਉਹਨਾਂ ਨੇ ਲਿਖਿਆ।
ਕਹਿੰਦੇ ਵੀ ਇਹ ਪਰਿਵਾਰ ਦੇ ਵਿੱਚ ਜਿਹੜਾ ਇੱਥੇ ਘਰ ਆ, ਉਹਨਾਂ ਦਾ ਇੱਕ ਕਮਰਾ ਵੱਖਰਾ ਹੁੰਦਾ ਸੀ ਉੱਪਰ, ਜਿਹਦੇ 'ਚ ਉਹ ਰਹਿੰਦੇ ਸੀ। ਉਸ ਕਮਰੇ 'ਤੇ ਵੀ ਉਹਨਾਂ ਨੇ ਕੁਛ ਲਿਖ ਦਿੱਤਾ ਸੀ।
ਜੀ, ਇਹ ਵੀ ਗੱਲ ਸਹੀ ਹੈ ਤੁਹਾਡੀ। ਅੱਜ ਵੀ ਉਹਨਾਂ ਦੀ ਤੁਸੀਂ ਪੋਇਟਰੀ ਪੜ੍ਹੋਗੇ, ਉਹਦੇ 'ਚ ਇੱਕ ਪੋਇਮ ਆਏਗੀ, ਮੇਰਾ ਕਵਿਤਾ, ਮੇਰਾ ਕਮਰਾ। ਇੱਕ ਉਹਨਾਂ ਨੇ ਕਵਿਤਾ ਲਿਖੀ ਮੇਰਾ ਕਮਰਾ, ਉਹਦੇ 'ਚ ਉਹਨਾਂ ਨੇ ਸਾਰਾ ਆਪਣੇ ਕਮਰੇ ਦਾ ਹਾਲ ਬਿਆਨ ਕੀਤਾ ਕਿ ਮੈਂ ਕਿਸ ਤਰ੍ਹਾਂ ਦੇ ਕਮਰੇ 'ਚ ਰਹਿ ਰਿਹਾ। ਜਦ ਕਿ ਦੇਖਿਆ ਜਾਏ ਤਾਂ ਬਟਾਲਵੀ ਸਾਹਿਬ ਉਸ ਜਗ੍ਹਾ ਜਾਂ ਮੇਰੇ ਘਰ 'ਚ ਰਹਿਣ ਦੇ, ਮਤਲਬ ਉਹਨਾਂ ਦੇ ਇਹ ਘਰ ਕਾਬਲ ਨਹੀਂ ਸੀ ਰਹਿਣ ਦੇ, ਮਤਲਬ ਜਿੰਨੀ ਕੁ ਉਹਨਾਂ ਦੀ ਉੱਚੀ ਅਤੇ ਸੁੱਚੀ ਪੋਇਟਰੀ ਸੀ, ਲੇਕਿਨ ਉਹ ਆਪਣੇ ਉਸ ਚੁਬਾਰੇ ਨੂੰ ਜਾਂ ਉਸ ਕਮਰੇ ਨੂੰ ਬਹੁਤ ਪਿਆਰ ਕਰਦੇ ਸੀ, ਇਸ ਲਈ ਉਹਨਾਂ ਨੇ ਉਹਦੇ 'ਤੇ ਵੀ ਲਿਖਿਆ। ਸਹੀ ਗੱਲ।
ਕਹਿੰਦੇ ਉਹਨਾਂ ਨੇ ਸਰਕਾਰੀ ਜੋਬ ਵੀ ਛੁੱਟੀਆਂ, ਜਿਸ ਤਰ੍ਹਾਂ ਕੋਈ ਟੀਚਰ ਦੀ ਕੋਈ ਉਸ।
ਜੀ ਹਾਂਜੀ, ਉਹਨਾਂ ਨਾਲ ਸਟੇਟ ਬੈਂਕ 'ਚ ਵੀ ਰਹੇ ਆ। ਉਹਨਾਂ ਨੂੰ ਜੋਬ ਜ਼ਰੂਰ ਸਟੇਟ ਬੈਂਕ ਨੇ ਉਹਨਾਂ ਨੂੰ ਆਫਰ ਕੀਤੀ, ਲੇਕਿਨ ਉਹਨਾਂ ਨੇ ਉੱਥੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਕਿਹਾ ਚਲੋ ਬਟਾਲਵੀ ਸਾਹਿਬ ਨੇ, ਇਹਨਾਂ ਦਾ ਇੱਕ ਪੋਇਟਰੀ ਹੈ ਬਈ, ਬੜਾ ਅੱਛਾ ਨਾਮ ਵੀ ਹੈ, ਇੰਨਾ ਸ਼ਾਨਦਾਰ ਮੁਸ਼ਾਇਰਿਆਂ 'ਚ ਗਾਉਂਦੇ ਨੇ, ਤਾਂ ਚਲੋ ਸਾਡੇ ਕੋਈ ਵੀ ਪ੍ਰੋਗਰਾਮ ਹੋਏਗਾ ਜਾਂ ਕੋਈ ਵੀ ਇੱਥੇ ਅਸੀਂ ਸੈਲੀਬ੍ਰੇਟ ਕਰਦੇ ਹਾਂ ਤਾਂ ਬਟਾਲਵੀ ਸਾਹਿਬ ਉਹਦੇ 'ਚ ਐਜ਼ ਏ ਮਤਲਬ ਸੈਲੀਬ੍ਰਿਟੀ ਇਹਨਾਂ ਨੂੰ ਰੱਖਾਂਗੇ ਕਿ ਉੱਥੇ ਆਪਣੀ ਪੋਇਮ ਗਾਉਣਗੇ ਔਰ ਐਂਟਰਟੇਨ ਕਰਨਗੇ ਸਾਰਿਆਂ ਨੂੰ, ਔਰ ਇਸ ਲਈ ਉਹਨਾਂ ਨੂੰ ਉਹ ਜੋਬ ਉਹਨਾਂ ਨੇ ਦਿੱਤੀ ਹੋਈ ਸੀ, ਅਦਰਵਾਈਜ਼ ਉਹਨਾਂ ਨੇ ਕੰਮ ਨਹੀਂ ਕੀਤਾ।
Shiv Kumar Batalvi ਦੇ ਬਹੁਤ ਮਸ਼ਹੂਰ ਮਸ਼ਹੂਰ ਗਾਇਕਾਰਾਂ ਨੇ ਗਾਣੇ ਵੀ ਗਾਏ ਆ ਔਰ ਹਾਲੇ ਵੀ ਚੱਲਦੇ ਆ ਉਹ ਪੂਰੇ ਇੰਡੀਆ 'ਚ ਨਹੀਂ। ਕਦੀ ਇੱਥੇ ਕੋਈ ਸਿੰਗਰ ਆਣ ਕੇ ਤੁਹਾਨੂੰ ਮਿਲਿਆ ਇੱਥੇ?
ਹਾਂਜੀ, ਸਿੰਗਰ ਤਾਂ ਨਹੀਂ ਮੈਂ ਤਾਂ ਕਹਿ ਸਕਦਾ ਵੀ ਆਇਆ ਕੋਈ। ਪੁਰਾਣੇ ਟਾਈਮ 'ਤੇ ਆਉਂਦੇ ਰਹੇ ਜਦੋਂ ਜਿਉਂਦੇ ਸੀਗੇ। ਉਸ ਟਾਈਮ ਦੇ ਸਿੰਗਰ ਵੀ, ਪੰਜਾਬੀ ਆਰਟਿਸਟ ਵੀ ਇੱਥੇ ਕਾਫੀ ਆਏ। ਮੁਹੰਮਦ ਰਫੀ ਆਇਆ, ਅੰਮ੍ਰਿਤਾ ਪ੍ਰੀਤਮ ਜੀ ਇਸ ਘਰ 'ਚ ਆਏ।
ਇਸ ਘਰ ਦੇ ਵਿੱਚ?
ਹਾਂਜੀ, ਵਡਾਲੀ ਬ੍ਰਦਰਸ ਆਏ। ਹਾਂਜੀ, ਮਤਲਬ ਉਸ ਟਾਈਮ ਦੇ ਪੁਰਾਣੇ ਆਰਟਿਸਟ ਸੀ ਗੋਪਾਲ ਸਹਿਗਲ, ਖਰੈਤੀ ਭੈਂਗਾ, ਇਹਨਾਂ ਨੇ ਪਿਕਚਰ ਬਣਾਈ ਆ ਅਤੇ ਉਸ ਟਾਈਮ 'ਤੇ ਇਸ ਘਰ ਦੇ ਵਿੱਚ ਆਏ ਆ। ਉਹਦੀ ਸ਼ੂਟਿੰਗ ਉਸ ਟਾਈਮ ਅਲੀਵਾਲ ਹੋਈ ਸੀ। ਫਿਰ ਉਸ ਟਾਈਮ ਦੀ ਪੁਰਾਣੀ ਐਕਟਰਸ ਸੀ ਇੰਦਰਾ ਬਿੱਲੀ, ਉਹ ਵੀ ਇਸ ਘਰ 'ਚ ਆਈ। ਮਤਲਬ ਕਾਫੀ ਆਰਟਿਸਟ ਬਟਾਲਵੀ ਸਾਹਿਬ ਦੇ ਜਿਉਂਦੇ ਜੀ ਇੱਥੇ ਆਏ, ਲੇਕਿਨ ਉਹਨਾਂ ਦੀ ਡੈਥ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਕੋਈ ਇੰਨਾ ਜ਼ਿਆਦਾ ਤਾਂ ਨਹੀਂ ਆਏ ਆਰਟਿਸਟ ਲੋਕ, ਲੇਕਿਨ ਫਿਰ ਵੀ ਕੁਛ ਆਏ। ਮੈਂ ਇਹ ਨਹੀਂ ਕਹਿੰਦਾ ਨਹੀਂ ਆਏ, ਥੋੜ੍ਹੇ ਬਹੁਤ ਆਏ ਵੀ। ਅਤੇ ਬਾਕੀ ਠੀਕ ਹੈ, ਜਦੋਂ ਬੰਦਾ ਜਿਉਂਦਾ ਹੋਏ ਤਾਂ ਉਹ ਐਡਾ ਅੱਛਾ ਅਹੁਦੇ 'ਤੇ ਹੋਏ ਜਾਂ ਇੰਨੀ ਅੱਛੀ ਉਹਦੀ ਪੋਇਟਰੀ ਹੋਏ, ਤੇ ਨੈਚੁਰਲੀ ਸਾਰੇ ਹੀ ਉਹਦੇ ਕੋਲ ਆਉਂਦੇ ਆ।
ਬਿਰਹਾ ਦੇ ਹੀ ਜਿਹੜੇ ਗਾਣੇ ਜ਼ਿਆਦਾ ਲਿਖੇ ਦੇ ਆ, ਉਹਦਾ ਕਾਰਨ ਹੈ ਕੋਈ ਕਿ ਵੈਸੇ ਹੀ ਇੱਕ ਦੁੱਖ ਲੋਕਾਂ ਦਾ ਜਿਹੜਾ ਸਾਹਮਣੇ ਲਿਆਉਣਾ?
ਦੇਖੋ, ਉਹਦਾ ਮੇਨ ਮਕਸਦ ਸੀਗਾ ਕਿ ਜਦੋਂ ਵੀ ਕੋਈ ਪੋਇਟ ਪੋਇਟਰੀ ਲਿਖਦਾ, ਬਟਾਲਵੀ ਸਾਹਿਬ ਦਾ ਅਸੀਂ ਦੇਖਿਆ ਕਿ ਉਹਨਾਂ ਨੇ ਜਦੋਂ ਵੀ ਲਿਖਿਆ, ਉਹਨਾਂ ਨੇ ਸੋਚ ਕੇ ਨਹੀਂ ਲਿਖਿਆ ਕਿ ਅੱਜ ਮੈਂ ਇਹਦੇ ਉੱਤੇ ਲਿਖਣਾ। ਨਹੀਂ, ਇਹ ਜੋ ਵੀ ਹੋਇਆ ਇੰਸਟੈਂਟ ਹੋਇਆ ਔਰ ਹਮੇਸ਼ਾ ਹੀ ਅਚਾਨਕ ਹੀ ਉਹਨਾਂ ਦੇ ਮਨ ਦੇ ਵਿੱਚ ਉਹ ਚੀਜ਼ ਆਉਂਦੀ ਸੀ। ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿੰਨੀ ਪੋਇਟਰੀ ਹੈ, ਉਹ ਉਹਨਾਂ ਦੀ ਇੱਕ ਆਪਣੀ ਸੋਚ ਦਾ ਨਤੀਜਾ, ਨੂੰ ਕੋਈ ਸੋਚ ਕੇ ਨਹੀਂ ਸੀ ਲਿਖਦੇ। ਉਹਨਾਂ ਦੀ ਸ਼ਾਇਰੀ ਵੀ ਇਸ ਤਰ੍ਹਾਂ ਦੀ ਸੀ। ਸ਼ਾਇਦ ਉਹਨਾਂ ਨੂੰ ਸਮਾਜ 'ਤੇ ਕੋਈ ਐਸਾ ਪ੍ਰੈਸ਼ਰ ਪੈਂਦਾ ਹੋਵੇ ਜਾਂ ਉਹਨਾਂ ਨੂੰ ਮਹਿਸੂਸ ਹੁੰਦਾ ਹੋਵੇ ਤੇ ਉਹ ਉਸ ਟੋਪਿਕ 'ਤੇ ਲਿਖਦੇ ਹੋਣ। ਅਸੀਂ ਸਾਰੇ ਉਸ ਮਤਲਬ ਆਪਣੀ ਆਪਣੀ ਲਾਈਫ ਜੀ ਰਹੇ ਹਾਂ। ਉਸ ਟਾਈਮ 'ਤੇ ਹੋ ਸਕਦਾ ਉਹਨਾਂ ਨੂੰ ਕੁਝ ਜਿਹੜੀ ਚੀਜ਼ ਫੇਸ ਕਰਨੀ ਪੈਂਦੀ ਸੀ, ਉਹ ਉਹਨੂੰ ਕਵਿਤਾ ਦਾ ਰੂਪ ਦਿੰਦੇ ਹੋਣ। ਲੇਕਿਨ ਬਿਰਹਾ ਤੋਂ ਸੁਲਤਾਨ ਹੈ। ਸਵਾਲ ਇਹ ਨਹੀਂ ਹੈ ਕਿ ਬੰਦੇ ਨੂੰ ਕੋਈ ਉਹਦੀ ਜ਼ਿੰਦਗੀ 'ਚ ਕੋਈ ਘਟਨਾ ਹੋਵੇ ਤਾਂ ਉਹ ਲਿਖਦਾ। ਪੋਇਟ ਇੱਕ ਨੈਚੁਰਲ ਹੁੰਦਾ ਔਰ ਪੈਦਾਇਸ਼ੀ ਹੁੰਦਾ, ਮੈਂ ਤਾਂ ਇਹੀ ਕਹਾਂਗਾ।
ਕੋਈ ਉਹਨਾਂ ਦਾ ਲਿਖਿਆ ਹੋਇਆ ਸੰਗੀਤ ਤੁਸੀਂ ਸੁਣਾਓਗੇ ਸਾਨੂੰ ਕੋਈ? ਕਿਉਂਕਿ ਤੁਹਾਨੂੰ ਆਪਾਂ ਕੀਤੀਆਂ ਵੀ ਅੱਗੇ ਵੀ ਤੁਹਾਨੂੰ ਆਉਂਦੇ ਉਹਨਾਂ ਦੇ ਗਾਣੇ ਗਾਉਣੇ।
ਦੇਖੋ, ਬਟਾਲਵੀ ਸਾਹਿਬ ਦੇ ਨਾਲ ਰਿਸ਼ਤਾ ਹੈ ਖੂਨ ਦਾ, ਅਤੇ ਬਾਕੀ ਅਸੀਂ ਕੋਈ ਉਹਨਾਂ ਵਰਗੇ ਥੋੜ੍ਹੀ ਗਾ ਸਕਦੇ ਹਾਂ। ਅਸੀਂ ਉਹਨਾਂ ਨੂੰ ਗੁਣਗੁਣਾਉਂਦੇ ਹੀ ਹਾਂ ਔਰ ਗੁਣਗੁਣਾਉਂਦੇ ਹੋਏ ਸਾਨੂੰ ਅੱਛਾ ਲੱਗਦਾ, ਆਪਣੇ ਆਪ 'ਚ ਪ੍ਰਾਊਡ ਫੀਲ ਕਰਦੇ ਹਾਂ ਕਿ ਯਾਰ ਅਸੀਂ ਉਹਨਾਂ ਦੇ।
ਤੁਸੀਂ ਦੋ ਲਫ਼ਜ਼ ਸੁਣਾ ਦਿਓ ਸਾਨੂੰ ਕੋਈ।
ਚਲੋ, ਮੈਂ ਤੁਹਾਨੂੰ ਦੋ ਲਾਈਨਾਂ ਸੁਣਾ ਦੇਣਾ। ਯਾਰੜਿਆ ਰੱਬ ਕਰਕੇ ਮੈਨੂੰ ਪੈਣ ਬਿਰਹੋਂ ਦੇ ਕੀੜੇ ਵੇ, ਨੈਣਾਂ ਦੇ ਦੋ ਸੰਦਲੀ ਬੂਹੇ ਜਾਣ ਸਦਾ ਲਈ ਪੀੜੇ ਵੇ ਯਾਰੜਿਆ। ਯਾਦਾਂ ਦਾ ਇੱਕ ਛੰਭ ਮਟੀਲਾ ਸਦਾ ਲਈ ਸੁੱਕ ਜਾਵੇ ਵੇ, ਖਿੜੀਆਂ ਰੂਪ ਮੇਰੇ ਦੀਆਂ ਕਮੀਆਂ ਆ ਕੋਈ ਟੋਰ ਲਟੀਰੇ ਵੇ ਯਾਰੜਿਆ।
ਜਿਹੜਾ ਉਹਨਾਂ ਦਾ ਪਰਿਵਾਰ ਆ, ਪਰਿਵਾਰ ਕਿੱਥੇ ਰਹਿੰਦਾ ਵਾ? ਕਿਉਂਕਿ ਪਹਿਲਾਂ ਤਾਂ ਇੱਥੇ ਰਹਿੰਦੇ ਸੀ, ਹੁਣ ਕਿੱਥੇ ਚਲੇ ਗਏ?
ਦੇਖੋ ਜੀ, ਜਦੋਂ ਬਟਾਲਵੀ ਸਾਹਿਬ ਦੀ ਮੈਰਿਜ ਹੋਈ, ਉਸ ਤੋਂ ਬਾਅਦ ਇਹ ਜੁਆਇੰਟ ਫੈਮਿਲੀ ਸੀ, ਸਾਰੇ ਇਸੇ ਘਰ 'ਚ ਰਹੇ ਹਾਂ। ਲੇਕਿਨ ਜਿੱਦਾਂ ਜਿੱਦਾਂ ਉਹਨਾਂ ਦੀ ਡੈਥ ਹੋਈ ਆ, ਸਾਡੇ ਚਾਚੀ ਜੀ ਨੂੰ ਪਟਿਆਲੇ ਜੋਬ ਮਿਲ ਗਈ ਆ, ਉਹ ਆਪਣੀ ਫੈਮਿਲੀ ਉੱਥੇ ਸ਼ਿਫਟ ਕਰ ਗਏ ਆ। ਸਾਡੇ ਫਾਦਰ ਦੀ ਜੋਬ ਹੀ ਬਟਾਲੇ ਸੀ, ਅਸੀਂ ਬਟਾਲੇ ਰਹਿ ਗਏ। ਬਾਕੀ ਤਾਂ ਤਕਰੀਬਨ ਮੇਰੇ ਜਿੰਨੇ ਵੀ ਮਤਲਬ ਚਾਚਾ ਜੀ ਵਗੈਰਾ ਜਾਂ ਭੂਆ ਵਗੈਰਾ ਨੇ, ਦੋਨੋਂ ਭੂਆ ਇਸ ਵੇਲੇ ਕੈਨੇਡਾ ਨੇ, ਬਾਹਰ ਨੇ। ਚਾਚਾ ਜੀ ਓਲਡ ਏਜ 'ਚ ਨੇ ਦੋਨੋਂ।
ਅਤੇ ਫਿਲਹਾਲ ਅਸੀਂ ਇਸ ਘਰ 'ਚ ਹੁਣ ਰਹਿ ਰਹੇ ਹਾਂ।
ਇਹ ਸੁਣਿਆ ਤੁਸੀਂ shiv kumar batalvi ਦੇ ਪਰਿਵਾਰ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.